ਜਲੰਧਰ ਦੇ ਰਾਏਪੁਰ ਦੇ ਵਿੱਚ ਇੱਕ ਵਾਰ ਬਦਮਾਸ਼ਾਂ ਤੇ ਪੁਲਿਸ ਦਾ ਜੋ ਹੈ ਆਮਨੇ ਸਾਹਮਣੇ ਟੱਕਰ ਹੁੰਦੀ ਹੈ ਤੇ ਉੱਥੇ ਪੁਲਿਸ ਵੱਲੋਂ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ। ਤੁਸੀਂ ਦੇਖ ਰਹੇ ਹੋ, ਅਸੀਂ ਇਸ ਟਾਈਮ ਖੜੇ ਹਾਂ ਰਾਏਪੁਰ ਪੁਲਿਸ ਦੇ ਕੋਲ, ਕਿੱਥੇ ਐਸਐਸਪੀ ਦਿਹਾਤ ਗੁਰਮੀਤ ਸਿੰਘ ਦੀ ਟੀਮ ਵੱਲੋਂ ਕਿਹੜਾ ਬਦਮਾਸ਼ਾਂ ਨੂੰ ਇੱਥੋਂ ਕਿਹੜਾ ਫੜਿਆ ਜਾਂਦਾ ਤੇ ਉਹ ਬਦਮਾਸ਼ਾਂ ਵੱਲੋਂ ਜੋ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਤੇ ਜਵਾਬੀ ਕਾਰਵਾਈ ਕਿਹੜੀ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਸ ਅੱਗੇ ਸਾਨੂੰ ਮੀਡੀਆ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾਈ ਜਾ ਰਹੀ ਹੈ। ਜਲੰਧਰ ਦੇ ਵਿੱਚ ਇੱਕ ਵਾਰ ਫਿਰ ਜਲੰਧਰ ਦਿਹਾਤ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਹੈ ਪੁਲਿਸ ਤੇ ਬਦਮਾਸ਼ਾਂ ਦਾ, ਜੋ ਦੱਸਿਆ ਜਾ ਰਿਹਾ ਹੈ ਜੋ ਪਿਛਲੇ ਬੀਤੇ ਦਿਨ ਇਹ ਯੂਟਿਊਬਰ ਦੇ ਘਰ ਗ੍ਰਨੇਡ ਸੱਟਿਆ ਜਾਂਦਾ ਹੈ ਤੇ ਉਸ ਤੋਂ ਇੱਕ ਨੌਜਵਾਨ ਨੂੰ ਫੜਿਆ ਜਾਂਦਾ, ਉਸ ਦੇ ਉੱਤੇ ਜੋ ਉਹ ਪੁਲਿਸ ਦੇ ਉੱਤੇ ਜੋ ਹੈ ਹਮਲਾ, ਪੁਲਿਸ ਦੇ ਉੱਤੇ ਫਾਇਰਿੰਗ ਕਰਦਾ ਤੇ ਉਸ ਤੋਂ ਜਵਾਬੀ ਕਾਰਵਾਈ ਪੁਲਿਸ ਵੱਲੋਂ ਦਿੱਤੀ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਉਸ ਦੇ ਪੈਰ ਦੇ ਉੱਤੇ ਗੋਲੀ ਵੱਜੀ ਹੈ। ਹਾਲੇ ਇਸ ਦਾ ਕਾਰਨ ਕੋਈ ਦੱਸ ਨਹੀਂ ਸਕਦੇ ਕਿਉਂ ਇੱਥੇ ਕੀ ਕਰਨ ਆਇਆ ਸੀ, ਕਿਉਂ ਪੁਲਿਸ ਨੇ ਫੜਿਆ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਪਿਛਲੇ ਦਿਨੀ ਯੂਟਿਊਬਰ ਦੇ ਘਰ ਗ੍ਰਨੇਡ ਸੱਟਦਾ, ਉਸ ਦੀ ਵੀਡੀਓ ਵੀ ਕਿਹੜੀ ਹੈ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਜੋ ਮੌਕੇ ਤੋਂ ਫੜਨ ਲਈ ਪਹੁੰਚਦੀ ਤੇ ਉਹ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਰਾਏਪੁਰ ਪੁਲਿਸ ਦੇ, ਕਿੱਥੇ ਪੁਲਿਸ ਤੇ ਬਦਮਾਸ਼ਾਂ ਦਾ ਐਨਕਾਊਂਟਰ ਹੁੰਦਾ। ਹਾਲੇ ਇਸ ਦੇ ਬਾਰੇ ਜਾਣਕਾਰੀ ਬਿਲਕੁਲ ਨਹੀਂ ਹੈ ਇਹ ਕਿਹੜੇ ਗੈਂਗ ਦੇ ਨਾਲ ਸੰਬੰਧ ਕਰਦਾ, ਕਿਉਂ ਇਸਨੇ ਗ੍ਰਨੇਡ ਕਿਹੜਾ ਇੱਥੇ ਸੱਟਿਆ ਸੀ। ਬਾਕੀ ਇਸ ਬਾਰੇ ਪੁਲਿਸ ਦੇ ਨਾਲ ਗੱਲਬਾਤ ਕਰਾਂਗੇ। ਪੁਲਿਸ ਇਸ ਬਾਰੇ ਮੀਡੀਆ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੇਗੀ। ਉੱਚ ਅਫਸਰ ਵੀ ਕਿਹੜੇ ਇੱਥੇ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ ਜੋ ਪਿਛਲੇ ਦਿਨੀ।